ਉਹ ਬਕਸਾ ਛੋਟਾ ਜਿਹਾ ਪੇਟੀ ਜੀ ਆ।
मैं लेके आ रहे हैं सर जी आपको।
हैं? और भी है। वो हमारे मेहमान खाते हो, पर एक अगर बाद में गलत पता लगा तो फिर छोड़ेंगे।
हाँ जी, हाँ जी।
अगर हमारे कोई बंदा शहद वाला मिल गया तो इन्नू छੱਡੀ
सारे सर जी।
हाँ, चार पाँच लीटर आ।
किसी का आगे नहीं, कुत्ता मिलेगा, कलम मिलेगा, देख।
खोल खोल के रख, खोल के रख।
सर।
खुले रहने दे, खुले रहने दे।
सर जी, आपसे नहीं कोई बात है सर जी।
इसमें क्या क्या मिक्स किया है?
ये सर जी, कोई नहीं, अपने हम पेटी के ला लेते हैं, कहीं पाते तोड़ भी लेते हैं।
नहीं नहीं, वो कहता है इसमें हमने गुड़, चीनी और
कहने दो सर जी, आप तो डर के दबे कहते सर जी कह रहे हैं, ठीक कह दिया।
हम लोग सारे खिलौने बेचते महाराज, यही काम करना होगा तो
नहीं, शहद कौन कौन बेचता है?
बस एक ही बंदा है मालिक, वो जाता है तो बक्से वाला भी खरीद लेता है। जिंदगी से काम नहीं करेगा, जितना सारे बंदे बेच कलम पेन बेच रहे वो भी बेच।
छोड़ दिया सर जी, तभी तो छोड़ दिया। गरीब आदमी तभी तो ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
लोगों की सेहत से खिलवाड़ मत करो।
ਗਾਂ ਵਾਸਤੇ ਕੰਮ ਨਹੀਂ ਕਰਨਾ ਹੈਗਾ।
आज से नहीं करेंगे।
और जिसके पास बना है, आज तो देखो हम छोड़ देते हैं, कंप्लेंट करेंगे सेहत विभाग को
हाँ। बहुत
बाबूजी।
जिसके पास
ਜੀ ਗਲਤੀ ਨਹੀਂ ਕਰਦਾ।
आज के बाद बाबू मैं ऐसा गलती नहीं करता।
ਜਿਹੜਾ ਅੱਜ ਕਰਿਆ, ਕੀ ਕਰਿਆ ਦੀ ਅੱਜ?
आज मैं जो गलती शहद के अंकल जी के साथ जो गलती किया, ऐसा गलती आज के बाद कभी नहीं
ਨਹੀਂ ਸ਼ਹਿਦ ਲਈ, ਹਾਂ। ਆ ਆ ਦਿੱਤੀ ਸੀਗੀ ਮੈਨੂੰ।
आगे से शहद को मिक्स करोगे, मिलावट करोगे शहद में?
आगे से सर न शहद में न करेंगे ना सर, न शहद बेचेंगे सर जी।
ਆ ਫੜ ਕੇ ਦੱਸ, ਆ ਫੜ ਕੇ ਦੱਸ। ਆਹਾ, ਠੀਕ ਹੈ, ਆ ਸੱਤ ਕਿਲੋ ਮੈਨੂੰ ਦਿੱਤੀ ਸੀ, ਠੀਕ ਹੈ।
ਸਵੇਰ ਦੇ ਕਰਦੇ ਸੀ।
ਜੀ, ਕੀ ਨਾਮ ਆ ਤੁਹਾਡਾ ਤੇ ਕਿੱਥੇ?
ਮੈਂ ਹਰਪਾਲ ਸਿੰਘ ਜੀ, ਪਿੰਡ ਚਹਿਲਾਂ ਦਾ ਰਹਿਣ ਵਾਲਾ। ਮੇਰੇ ਕੋਲ ਅੱਜ ਆਹ ਇਨਸਾਨ ਆਇਆ, ਆਹਾ, ਇਹ ਮੈਨੂੰ ਕਹਿੰਦਾ ਵੀ ਸ਼ਹਿਦ ਮੇਰੇ ਕੋਲ ਤਾਜ਼ਾ ਚੋਇਆ ਹੋਇਆ, ਠੀਕ ਆ ਵੀ।
हम्म, हाँ जी सर।
ਇਹ ਮੈਨੂੰ ਕਹਿੰਦਾ ਵੀ ਤਾਜ਼ਾ ਚੋਇਆ ਹੈ ਮੇਰੇ ਕੋਲ ਸ਼ਹਿਦ ਆ, ਚਾਰ ਸੌ ਰੁਪਏ ਕਿਲੋ ਮੈਂ ਦਊਂਗਾ, ਠੀਕ ਆ।
हाँ जी। हाँ जी, हाँ जी।
ਚੱਲ ਜੀ, ਮੇਰਾ ਇਹਦੇ ਨਾਲ ਤਿੰਨ ਸੌ ਰੁਪਏ ਦਾ ਰੇਟ ਮੁੱਕ ਗਿਆ।
हाँ जी।
ਠੀਕ ਆ।
ठीक है सर।
ਇਹ ਤੋਂ ਮੈਂ ਸੱਤ ਕਿਲੋ ਸ਼ਹਿਦ ਲੈ ਲਿਆ।
हाँ जी।
ਤੇ ਸੱਤ ਕਿਲੋ ਜਦ ਮੈਂ ਸ਼ਹਿਦ ਲਿਆ, ਮੈਂ ਉਹ ਚੈੱਕ ਕਰਾਇਆ, ਜਿਵੇਂ ਹਰਿਓਂ ਵਾਲੇ ਨੇ ਜਿਨ੍ਹਾਂ ਦੇ ਆਪਣੇ ਉਹ ਇਹਨਾਂ ਨੂੰ ਅਵਾਰਡ ਵੀ ਮਿਲਿਆ ਨਾ ਯੂਨੀਵਰਸਿਟੀ ਚੋਂ, ਉਹਨਾਂ ਨੂੰ ਅਸੀਂ ਦਿਖਾ ਕੇ, ਇਹ ਨਾਲ ਸੀ ਬੰਦਾ, ਉੱਥੇ ਰਿਜੈਕਟ ਕਰਤਾ ਨਾ ਉਹਨਾਂ ਨੇ ਵੀ ਇਹ ਸ਼ਹਿਦ ਨਹੀਂ ਹੈਗਾ।
हाँ जी। ਹਾਂਜੀ। नहीं नहीं।
ਠੀਕ ਹੈ ਨਾ?
हाँ जी, हाँ जी।
ਫਿਰ ਤੂੰ ਵੀ ਮੰਨ ਗਿਆ ਹੁਣ ਵੀ ਇਹ ਸ਼ਹਿਦ ਨਹੀਂ ਹੈਗਾ।
हाँ जी।
ਠੀਕ ਹੈ ਨਾ? ਸੱਚੀ ਗੱਲ ਹੈ ਨਾ ਇਹ?
नहीं नहीं, सही है सर जी।
ਫਿਰ ਇਹਨੇ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਕੀ ਕੀ ਮਿਲਾਉਂਦੇ ਨੇ, ਕੀ ਨਹੀਂ?
ਇਹ ਤਾਂ ਦੇਖੋ, ਇਹ ਕਹਿੰਦਾ ਵੀ ਗੁੜ ਆ, ਹੋਰ ਕੀ ਕਹਿਣਾ ਬੋਲ।
ਦੇਸੀ ਗੁੜ, ਦੇਸੀ ਖੰਡ ਬਾਊ।
ਹੂੰ।
ਪਾਣੀ ਹੈਗਾ, ਗਰਮ ਕਰਕੇ ਪਾ ਲੈਂਦੇ ਮਹਾਰਾਜ ਜੀ।
ਹੂੰ।
ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ।
और डिब्बे वाला शहद भी पा लेंगे महाराज जी।
ਉਹ ਸ਼ਾਇਦ ਨਹੀਂ, ਜਿਹੜਾ ਕੈਮੀਕਲ ਆ ਤੂੰ ਹਾਲ ਤੱਕ ਦੱਸਿਆ ਨਹੀਂ।
नहीं सर, यही है।
ਉਹ ਤੂੰ ਕੈਮੀਕਲ ਹਾਲ ਤੱਕ ਦੱਸਿਆ ਨਹੀਂ, ਤੂੰ ਝੂਠ ਬੋਲਦਾ।
सर, हम लोग और नहीं पाने को।
ਉਹ ਤੂੰ ਕੋਈ ਨਹੀਂ, ਚਲੋ ਇਹਨੇ ਹਾਲ ਤੱਕ ਸਾਨੂੰ ਦੱਸਿਆ ਨਹੀਂਗਾ ਵੀ ਇਹ ਕਿਹੜਾ ਕੈਮੀਕਲ ਹੋਰ ਬਣਾਉਂਦਾ। ਮੇਰੇ ਕੋਲ ਆ ਸ਼ਹਿਦ ਪਿਆ ਜੀ ਸੱਤ ਲੀਟਰ, ਆਹ ਪੀਪੀ ਆ, ਤੇ ਹੋਰ ਬਾਰਾਂ ਪੰਦਰਾਂ ਬਾਰਾਂ ਦਸ ਪੰਜ ਸੱਤ ਲੀਟਰ ਹੋਰ ਪਿਆ ਮੇਰੇ ਕੋਲ। ਠੀਕ ਆ, ਇਹੀ ਆ ਤੇਰਾ ਹੀ ਆ।
हाँ हाँ जी सर।
ਤੇ ਬਾਕੀ ਇਹ ਹੁਣ ਚੈੱਕ ਕਰਾ ਕੇ ਪਤਾ ਲੱਗੂਗਾ ਵੀ ਇਹ 'ਚ ਹੈ ਕੀ ਆ।
नहीं नहीं सर।
ਨਹੀਂ ਸਹੀ ਆ ਨਹੀਂ, ਉਹ ਤਾਂ ਦੇਖ ਦੇਖਾਂਗੇ ਇਹ 'ਚ ਹੈ ਕੀ ਆ।
नहीं नहीं सर।
ਇਹ ਬੰਦੇ ਨੇ ਸਾਨੂੰ ਇੰਨਾ ਬੇਵਕੂਫ ਬਣਾਇਆ, ਸਾਨੂੰ ਤਿੰਨ ਘੰਟੇ ਘੁਮਾਉਂਦਾ ਰਿਹਾ ਇਹ। ਕਿੰਨਾ ਟਾਈਮ ਘੁਮਾਇਆ? ਤਿੰਨ ਘੰਟੇ।
नहीं नहीं सर।
ਉੱਥੇ ਲੈ ਗਿਆ, ਉੱਥੇ ਲੈ ਗਿਆ, ਪਰ ਇਹ ਬੰਦੇ ਨੇ ਝੂਠ ਬੋਲਿਆ। ਬੋਲਿਆ ਨਾ ਝੂਠ?
नहीं, झूठ बोला सर जी।
ਤੇ ਹੁਣ ਇਹ ਸਾਡੇ ਕੋਲ ਆ।
ਤੁਸੀਂ ਇਹਦੀ ਚੈਕਿੰਗ ਕਰਾਓਗੇ ਜਿਹੜਾ ਸ਼ਹਿਦ ਇਹਨੇ ਤੁਹਾਨੂੰ ਦਿੱਤਾ?
ਹਾਂ ਹਾਂ, ਚੈਕਿੰਗ ਕਰਾਵਾਂਗੇ ਅਸੀਂ, ਲੈਬੋਰਟਰੀ ਭੇਜਾਂਗੇ ਅਸੀਂ ਫੂਡ ਸਪਲਾਈ ਨੂੰ।
ਲੈਬੋਰਟਰੀ ਭੇਜੋਗੇ ਫੂਡ ਸਪਲਾਈ ਨੂੰ?
ਪਰ ਤੂੰ ਦੱਸ ਦੇ ਵੀ ਮੈਂ ਗਲਤ ਹਾਂ, ਸੱਚ ਬੋਲ।
नहीं सर, मैं गलत हूँ। मैं नहीं नहीं, अंकल कोले मैं।
ਕੋਈ ਧੱਕਾ ਤਾਂ ਨਹੀਂ ਤੇਰੇ ਨਾਲ? ਤੈਨੂੰ ਤੈਨੂੰ ਇਹ ਵੀ ਕਿਹਾ ਸੀਗਾ ਮੈਂ ਵੀ ਬਿਨਾਂ ਪੈਸਿਆਂ ਤੋਂ ਤੂੰ ਪੈਸੇ ਲੈ ਜਾ ਜੇ ਤੂੰ ਤੰਗ ਆ, ਗਰੀਬ ਬੰਦਾ। ਕਿਹਾ ਸੀਗਾ ਨਾ? ਨਹੀਂ, ਸੱਚ ਬੋਲ, ਕਿਹਾ ਸੀਗਾ?
नहीं नहीं सर, सही है।
ਤੈਨੂੰ ਕਿਹਾ ਵੀ ਤੂੰ ਆਪਣੇ ਪੈਸੇ ਲੈ ਜਾ ਪਰ ਲੋਕਾਂ ਨੂੰ ਜ਼ਹਿਰ ਨਾ ਦੇ।
ठीक है, ठीक।
ਠੀਕ ਆ ਨਾ? ਸੱਚ ਬੋਲਿਆ ਨਾ?
नहीं नहीं सर, सही बोले।
ਪਰ ਤੂੰ ਹਟਿਆ ਨਹੀਂਗਾ, ਤੂੰ ਫਿਰ ਵੀ ਮੈਨੂੰ ਜ਼ਹਿਰ ਦੇ ਕੇ ਚੱਲਿਆ। ਸੱਤ ਲੀਟਰ ਇਹ,
नहीं सर, नहीं सर, मेरी ही गलती है।
ਸੱਤ ਲੀਟਰ ਇਹ ਤੇ ਬਾਕੀ ਤੇਰਾ ਉਹ ਆਉਂਦਾ ਤੇਰਾ ਦੂਜਾ।